ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ, ਪੁਲਿਸ ਕੁਝ ਨਹੀਂ ਕਰ ਪਾ ਰਹੀ। ਬਹੁਤ ਜ਼ਿਆਦਾ ਹਾਲਤ ਹੈ ਜਿਹੜੀ ਉਹ ਖਰਾਬ ਹੋਈ ਵੀ ਹੈ। ਮੈਂ ਪਹਿਲਾਂ ਕਿਹਾ ਸੀ ਵੀ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ 'ਚ ਫਰਕ ਹੈ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਗੈਂਗਸਟਰ ਗੋਲਡੀ ਬਰਾੜ ਦੇ ਨਾਮ ਤੇ WhatsApp ਰਾਹੀਂ ਧਮਕੀ ਭਰੇ ਸੁਨੇਹੇ ਭੇਜ ਕੇ ਤੇ WhatsApp ਕਾਲ ਰਾਹੀਂ 2 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ। ਇਹ ਖੁਲਾਸਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਖੁਦ ਕੀਤਾ ਹੈ। ਚੰਨੀ ਨੇ ਮੀਡੀਆ ਨੂੰ ਦੱਸਿਆ ਕਿ ਲਗਭਗ 10 ਦਿਨ ਪਹਿਲਾਂ ਉਹਨਾਂ ਨੂੰ ਤੜਕੇ 1:30 ਵਜੇ ਦੇ ਕਰੀਬ WhatsApp ਰਾਹੀਂ ਕਿਸੇ ਵਿਅਕਤੀ ਦਾ ਸੰਦੇਸ਼ ਆਇਆ ਕਿ ਉਹ ਗੋਲਡੀ ਬਰਾੜ ਗੈਂਗ ਤੋਂ ਹੈ ਅਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਮਦਦ ਦੀ ਲੋੜ ਹੈ। ਅਗਲੇ ਮੈਸੇਜ ਰਾਹੀਂ ਧਮਕੀ ਦਿੱਤੀ ਗਈ ਕਿ ਜੇਕਰ ਸੰਦੇਸ਼ ਤੇ ਧਿਆਨ ਨਾ ਦਿੱਤਾ ਤਾਂ ਉਹਨਾਂ ਦਾ ਹਸ਼ਰ ਵੀ ਸਿੱਧੂ ਮੂਸੇਵਾਲੇ ਵਾਂਗ ਹੋਵੇਗਾ।
ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਗੈਂਗਸਟਰ ਬੰਦੇ ਆ, ਉਹਨਾਂ ਨੇ ਨਾਮ ਵੀ ਲਿਆ, ਫਲਾਣੇ ਦੇ ਬੰਦੇ ਆ ਤੇ ਅਸੀਂ ਬਾਈ ਨਾਲ ਤੁਹਾਡੀ ਗੱਲ ਕਰਾ ਦਿੰਦੇ ਹਾਂ, ਸਾਨੂੰ 2 ਕਰੋੜ ਰੁਪਏ ਦੀ ਲੋੜ ਹੈ, ਹਰ ਹਾਲਤ ਸਾਨੂੰ 2 ਕਰੋੜ ਰੁਪਇਆ ਦਿਓ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰਨਾ ਸਾਨੂੰ ਔਖਾ ਨਹੀਂ ਹੈ, ਅਸੀਂ ਇੱਕ ਦਿਨ 'ਚ ਤੁਹਾਨੂੰ ਜਾਨ ਤੋਂ ਮਾਰ ਸਕਦੇ ਹਾਂ। ਫਿਰ ਹਰ ਤਰ੍ਹਾਂ ਦੀ ਉਹਨਾਂ ਨੇ ਧਮਕੀ ਦਿੱਤੀ ਹੈ, ਲੇਕਿਨ ਮੈਂ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਲਿਆ, ਮੇਰੇ ਕੋਲ ਕੋਈ ਪੈਸੇ ਪੂਸੇ ਹੈ ਨਹੀਂ, ਤੁਸੀਂ ਇਹ ਜਿਹੜੇ ਕੰਮ ਹੈ ਇਹ ਕੋਈ ਜ਼ਿਆਦਾ ਚੰਗੇ ਨਹੀਂ ਹੈ, ਇਸ ਨੂੰ ਛੱਡ ਕੇ। ਮੈਂ ਡੀਜੀਪੀ ਨੂੰ ਜਿੰਨੇ ਮੈਨੂੰ WhatsApp ਤੇ ਮੈਸੇਜ ਆਏ ਸੀ, ਜਿੰਨੀਆਂ ਕਾਲਾਂ ਆਈਆਂ ਸੀ, ਉਹ ਸਾਰੀਆਂ ਭੇਜ ਦਿੱਤੀਆਂ ਸੀ, ਲੇਕਿਨ ਅੱਜ ਤੱਕ ਡੀਜੀਪੀ ਜਾਂ ਕਿਸੇ ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਨਹੀਂ ਵੀ ਕਿਆ ਤੁਹਾਨੂੰ ਤਕਲੀਫ ਹੈ, ਕਿਆ ਹੋਇਆ। ਪੁਲਿਸ ਨੇ ਦੁਬਾਰੇ ਗੌਰ ਹੀ ਨਹੀਂ ਕਰੀ ਕਿ ਧਮਕੀ ਆਈ ਹੈ ਤਾਂ ਕਿਆ, ਉਲਟਾ ਮੇਰੀ ਸਿਕਿਉਰਿਟੀ ਘਟਾਉਣ ਵਿੱਚ ਲੱਗੀ ਹੋਈ ਹੈ ਪੁਲਿਸ। ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੋ ਮੂਸੇ ਵਾਲੇ ਨਾਲ ਹੋਈ ਹੈ ਉਹ ਤੇਰੇ ਨਾਲ ਹੋ ਸਕਦੀ ਹੈ, ਤਾਂ ਤੁਸੀਂ ਸਾਨੂੰ ਪੈਸੇ ਦੇ ਦਿਓ। ਮੈਂ ਉਹੀ ਮੈਸੇਜ ਡੀਜੀਪੀ ਨੂੰ ਭੇਜਤੇ ਹੈ ਤੇ ਅੱਜ ਤੱਕ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਵੀ ਤੁਹਾਨੂੰ ਕਿਆ ਤਕਲੀਫ।
ਇਸੇ ਉਪਰੰਤ ਸਵੇਰੇ 9:30 ਵਜੇ ਅਤੇ ਸ਼ਾਮ ਨੂੰ ਲਗਭਗ 4:30 ਵਜੇ ਉਸੇ ਹੀ ਨੰਬਰ ਤੋਂ ਫੋਨ ਕਾਲ ਆਇਆ ਸੀ, ਜੋ ਉਹਨਾਂ ਨੇ ਨਹੀਂ ਚੱਕਿਆ। ਇਸੇ ਉਪਰੰਤ ਵੀ ਗੈਂਗਸਟਰਾਂ ਨੇ ਫੋਨ ਜਾਰੀ ਰੱਖਿਆ। ਉਹਨਾਂ ਦੋਸ਼ ਲਾਇਆ ਕਿ ਇਸ ਸੰਬੰਧੀ ਉਹਨਾਂ ਨੇ ਡੀਜੀਪੀ ਗੌਰਵ ਯਾਦਵ ਤੇ ਰੂਪਨਗਰ ਰੇਂਜ ਦੇ ਏਡੀਜੀਪੀ ਜਸਕਰਨ ਸਿੰਘ ਨੂੰ ਧਮਕੀਆਂ ਦੇ ਸਕਰੀਨਸ਼ਾਟ ਵੀ ਭੇਜੇ, ਪਰ ਪੁਲਿਸ ਨੇ 10 ਦਿਨ ਬੀਤਣ ਉਪਰੰਤ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਫਿਰੌਤੀਆਂ ਦਾ ਦੌਰ ਚੱਲਿਆ ਹੋਇਆ, ਉਸ ਤੋਂ ਤਾਂ ਹਰ ਵਪਾਰੀ ਵਰਗ ਵੀ ਡਰਿਆ ਹੋਇਆ ਅਤੇ ਹੁਣ ਇਹ ਫਿਰੌਤੀਆਂ ਦੀਆਂ ਮੰਗਾਂ ਲੀਡਰਾਂ ਤੱਕ ਵੀ ਪਹੁੰਚ ਗਈਆਂ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਸੀ, ਪਰ ਪੁਲਿਸ ਨੇ 10 ਦਿਨ ਬੀਤੇ ਜਾਣ ਤੋਂ ਬਾਅਦ ਵੀ ਹਾਲੇ ਤੱਕ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ। ਪਰ ਉਹਨਾਂ ਨੇ ਕਿਹਾ ਕਿ ਉਹ ਅਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ, ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਰਹੇ ਨੇ ਤੇ ਹਮੇਸ਼ਾ ਕਰਦੇ ਰਹਿਣਗੇ। ਚੰਨੀ ਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਜਦ ਸਟੇਜਾਂ ਚਲਾਉਣ ਵਾਲਿਆਂ ਦੇ ਹੱਥ ਸਟੇਟ ਆਵੇਗੀ ਤਾਂ ਅਜਿਹਾ ਹਾਲ ਹੀ ਹੋਵੇਗਾ।